ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਮਲਾਈ ਦਾ ਕੱਢਣ ਲੱਗੇ ਹਾਂ ਘਿਓ। ਇਹ ਆਪਾਂ ਨਾ ਮਲਾਈ ਲੈ ਲਈ, ਇਹਨੂੰ ਨਾ ਆਪਾਂ ਇਸ ਤਰ੍ਹਾਂ ਕਰਕੇ ਕੱਢ ਲਾਂਗੇ। 2-4 ਮਿੰਟਾਂ ਦੇ ਵਿੱਚ ਹੀ ਇਹ ਨਿਕਲ ਆਉਂਦੀ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ। ਇਸ ਤਰ੍ਹਾਂ ਜਦੋਂ ਆਪਾਂ ਹਿਲਾਈ ਚੱਲਾਂਗੇ ਨਾ, ਤਾਂ ਵਧੀਆ ਨਿਕਲ ਆਉਂਦੀ ਆ। ਪਹਿਲਾਂ ਤਾਂ ਆਪਣੇ ਰਿੜਕਣੇ ਵਗੈਰਾ ਜ਼ਿਆਦਾ ਦੁੱਧ ਹੁੰਦਾ ਸੀ ਤੇ ਆਪਾਂ ਰਿੜਕਣੇ ਦੇ ਵਿੱਚ ਭਰ ਲੈਂਦੇ ਸੀ। ਹੁਣ ਤਾਂ ਮਲਾਈ ਆ ਜਿਹੜੀ ਉਹ ਕੱਢ ਲਈਦੀ ਹੈ ਤੇ ਮੱਖਣ ਬਣਾ ਲਈਦਾ। ਜ਼ਿਆਦਾ ਦਿਨਾਂ ਦੀ ਨਾ ਕਰੋ, ਪੰਜਾਂ ਚਾਰਾਂ ਦਿਨਾਂ ਦੀ ਮਲਾਈ ਇਕੱਠੀ ਕਰ ਲਓ ਤੇ ਉਹਦੇ ਮੱਖਣ ਕੱਢ ਲਓ। ਜੇ ਜ਼ਿਆਦਾ ਹੈਗੀ ਤਾਂ ਵਿੱਚ ਘਿਓ ਵੀ ਤੁਸੀਂ ਬਣਾ ਸਕਦੇ ਆ। ਤੇ ਇਹਦੇ ਬਾਅਦ ਵਿੱਚ ਆਪਾਂ ਮੱਖਣ ਕੱਢ ਕੇ ਤੇ ਜਿਹੜਾ ਬਚਿਆ, ਜਿਹੜਾ ਇਹਦੇ ਵਿੱਚੋਂ ਦੁੱਧ ਬਚੂਗਾ ਮੱਖਣ ਤੋਂ ਬਾਅਦ, ਉਹਦਾ ਆਪਾਂ ਕੀ ਬਣਾਉਂਦੇ ਆ, ਉਹ ਤੁਸੀਂ ਵੀਡੀਓ ਦੇ ਨਾਲ ਨਾ ਜੁੜੇ ਰਹੋ ਜੀ। ਇਸੇ ਤਰ੍ਹਾਂ ਹੀ ਆਪਾਂ ਹਿਲਾਈ ਚੱਲਾਂਗੇ। ਆਪਣੇ ਕੋਲ ਨਾ ਬਲੈਂਡਰ ਵੀ ਹੈਗਾ ਸੀ ਤੇ ਉਹ ਮੈਨੂੰ ਉੱਥੇ ਰਸੋਈ 'ਚ ਖੜ੍ਹਨਾ ਪੈਣਾ ਸੀਗਾ, ਤੇ ਮੈਂ ਕਿਹਾ ਚੱਲ ਨਾਲੇ ਇੱਥੇ ਪੱਖੇ ਥੱਲੇ ਹਵਾ ਆਈ ਜਾਊਗੀ ਤੇ ਨਾਲੇ ਆਪਾਂ ਇਹ ਕਰ ਲੈਂਦੇ ਹਾਂ। ਥੋੜ੍ਹੇ ਜਿਹੇ ਹੱਥ ਪੈਰ ਹਿੱਲ ਜਾਣਗੇ, ਪ੍ਰੈਕਟਿਸ ਹੁੰਦੀ ਹੈ ਨਾ, ਇਸ ਤਰ੍ਹਾਂ ਕਰਕੇ ਹੱਥ ਪੈਰ ਹਿੱਲਣਗੇ। ਆਪਣਾ ਨਾ ਇਸ ਤਰ੍ਹਾਂ ਕਰਕੇ ਆਹ ਦੇਖੋ, ਐ ਸੰਘਣਾ ਸੰਘਣਾ ਹੋ ਗਿਆ। ਹੁਣ ਬਸ ਇਹ ਘਿਓ ਨਿਕਲ ਜੂਗਾ। ਥੋੜ੍ਹਾ ਚਿਰ ਜਦੋਂ ਆਪਾਂ ਹੋਰ ਹਿਲਾਵਾਂਗੇ ਨਾ, ਫਿਰ ਘਿਓ ਨਿਕਲ ਆਊ। ਆਹ ਦੇਖੋ। ਆਹ ਦੇਖੋ, ਆਪਣਾ ਨਾ ਹੁਣ ਆਹ ਘਿਓ ਨਿਕਲਣ ਵਾਲਾ, ਬਸ ਨਿਕਲ ਗਿਆ ਘਿਓ ਬਿਲਕੁਲ। ਲੱਸੀ ਅਲੱਗ ਹੋ ਗਈ ਤੇ ਮੱਖਣ ਅਲੱਗ ਹੋ ਗਿਆ। ਦੇਖੋ, ਦੇਖੋ ਕਿੰਨਾ ਸੋਹਣਾ ਨਿਕਲਿਆ। ਲਓ ਜੀ, ਹੁਣ ਨਾ ਆਪਾਂ ਇਹਨੂੰ ਮੱਖਣ ਨੂੰ ਕੱਢ ਲੈਂਦੇ ਆ। ਇਹ ਹੁਣ ਨਾ ਆਪਾਂ ਇਹ ਚੋਂ ਘਿਓ ਕੱਢ ਲਾਂਗੇ। ਚੰਗੀ ਤਰ੍ਹਾਂ ਹੱਥ ਸਾਫ਼ ਕਰਕੇ ਫੇਰ ਕੱਢਣਾ ਚਾਹੀਦਾ ਘਿਓ। ਜਿਹੜਾ ਹੁਣ ਆਪਾਂ ਆਪਦਾ ਘਰੇ ਘਿਓ ਕੱਢਦੇ ਹਾਂ, ਦੇਸੀ ਮੱਖਣ ਕੱਢਦੇ ਹਾਂ ਜਾਂ ਘਿਓ ਕੱਢਦੇ ਹਾਂ, ਇਹਦਾ ਬਾਅਦ 'ਚ ਮੱਖਣ ਤੋਂ ਘਿਓ ਬਣਾਉਂਦੇ ਹਾਂ, ਤੇ ਉਹ ਦੇਖੋ ਕਿੰਨਾ ਵਧੀਆ ਹੁੰਦਾ, ਤੇ ਜਿਹੜਾ ਆਪਾਂ ਬਾਜ਼ਾਰ ਦਾ ਲੈ ਕੇ ਆਉਂਦੇ ਹਾਂ ਤੇ ਉਹ ਕਿੱਦਾਂ ਦਾ ਹੁੰਦਾ। ਤੇ ਜਿਹੜੀ ਘਰ ਦੀ ਚੀਜ਼ ਆ, ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ। ਘਰ ਦੇ ਦੁੱਧ, ਘਿਓ, ਮੱਖਣ ਦੀ। ਹੁਣ ਜਿਹੜੇ ਉਹ ਲੈ ਕੇ ਆਉਂਦੇ ਟਿੱਕੀਆਂ ਹੀ, ਉਹ ਕੀ ਸਵਾਦ ਥੋੜ੍ਹੀ ਹੁੰਦੀਆਂ, ਉਹ ਤਾਂ ਬਿਲਕੁਲ ਨਹੀਂ ਸਵਾਦ ਲੱਗਦਾ ਗਾ। ਬਸ ਉਹਨਾਂ ਦੇ ਵਿੱਚ ਫਲੇਵਰ ਵਗੈਰਾ ਹੀ ਪਾਏ ਹੁੰਦੇ, ਹੋਰ ਤਾਂ ਕੁਛ ਨਹੀਂ ਪਾਇਆ ਹੁੰਦਾ।
ਜਿੰਨੀ ਵੀ ਮਲਾਈ ਆ ਉਹਨੂੰ ਕੱਢ ਲਓ ਤੇ ਉਹਦਾ ਕੱਢ ਲਓ ਘਿਓ। ਤੇ ਵਧੀਆ ਪਰੌਂਠਿਆਂ ਨਾਲ ਅੱਜ ਕੱਲ੍ਹ ਹੁਣ ਆਪਣੇ ਮੂਲੀ ਵਾਲੇ, ਆਲੂ ਵਾਲੇ, ਕੋਈ ਮਰਜ਼ੀ ਪਰੌਂਠੇ ਬਣਾ ਲਾ, ਉਹਦੇ ਨਾਲ ਵਧੀਆ ਟੇਸਟੀ ਲੱਗਦੇ ਆ। ਇਹ ਮੱਖਣ ਵਧੀਆ ਟੇਸਟੀ ਲੱਗਦਾ। ਅੱਗੇ ਕਿੰਨਾ ਕਿੰਨਾ ਲੋਕਾਂ ਦੇ ਘਿਓ ਹੁੰਦਾ ਸੀਗਾ, ਹਰ ਇੱਕ ਦੇ ਘਰ ਦੇ ਵਿੱਚ ਪਸ਼ੂ ਹੁੰਦੇ ਸੀ। ਮੇਰਾ ਖਿਆਲ ਮਲਾਈ ਦਾ ਤਾਂ ਕੋਈ ਕੱਢਦਾ ਹੀ ਨਹੀਂ ਹੁਣ। ਸਾਡੇ ਤਾਂ ਆਪਦੇ ਪਸ਼ੂ ਜੀ, ਇੱਥੇ ਮੇਰੇ ਪੇਕਿਆਂ ਦੇ ਵੀ ਤੇ ਸਹੁਰਿਆਂ ਦੇ ਵੀ ਬਹੁਤ ਜ਼ਿਆਦਾ ਪਸ਼ੂ ਹੁੰਦੇ ਸੀ, ਅੱਠ ਅੱਠ ਸੱਤ ਸੱਤ ਮੱਝਾਂ ਗਾਈਆਂ ਹੁੰਦੀਆਂ ਸੀਗੀਆਂ। ਕਦੇ ਦੁੱਧ ਵੇਚਿਆ ਵੀ ਨਹੀਂ ਸੀਗਾ। ਹੁਣ ਸਾਨੂੰ 10 ਕੁ ਸਾਲ ਹੀ ਹੋਏ ਆ, ਅਸੀਂ ਪਸ਼ੂ ਨਹੀਂ ਰੱਖਦੇ ਗੇ। ਤੇ ਨਹੀਂ ਅਸੀਂ ਅੱਜ ਤੱਕ, ਲੋਕ ਦੁੱਧ ਵੇਚਦੇ ਸੀ ਪਰ ਅਸੀਂ ਕਦੇ ਦੁੱਧ ਨਹੀਂ ਸੀ ਵੇਚਿਆ। ਸਾਰਾ ਰਿੜਕ, ਜਿਹੜਾ ਪੀਣਾ ਪੀ ਲਿਆ, ਬਾਕੀ ਸਾਰਾ ਰਿੜਕਦੇ ਹੁੰਦੇ ਸੀਗੇ। ਸਾਰੇ ਤਕਰੀਬਨ ਲੱਸੀ ਲੈ ਕੇ ਜਾਂਦੇ। ਲਓ ਜੀ, ਆਪਣਾ ਘਿਓ ਨਿਕਲ ਕੇ ਤਿਆਰ ਹੋ ਗਿਆ। ਤੇ ਹੁਣ ਇਹ ਜਿਹੜਾ ਆਪਣਾ ਬਚਿਆ ਨਾ, ਇਹ ਵਾਲਾ, ਇਹਦਾ ਹੁਣ ਆਪਾਂ ਗਰਮ ਕਰਕੇ ਇਹਦਾ ਪਨੀਰ ਕੱਢ ਕੇ ਦਿਖਾਉਂਦੀ ਹਾਂ ਮੈਂ ਤੁਹਾਨੂੰ ਵੀ ਆਪਣਾ ਮੱਖਣ ਵੀ ਇੰਨਾ ਨਿਕਲ ਗਿਆ, ਜਿੰਨੀ ਆਪਣੀ ਮਲਾਈ ਸੀ ਓਨਾ ਮੱਖਣ ਨਿਕਲ ਗਿਆ। ਤੇ ਆਪਣਾ ਹੁਣ ਮੈਂ ਤੁਹਾਨੂੰ ਪਨੀਰ ਕੱਢ ਕੇ ਦਿਖਾਉਂਦੀ ਵੀ ਪਨੀਰ ਕਿੰਨਾ ਨਿਕਲਦਾ। ਹੁਣ ਆਪਾਂ ਇੱਧਰ ਗੈਸ ਜਗਾ ਲਿਆ ਤੇ ਇਹ ਜਿਹੜਾ ਆਪਾਂ ਵਿੱਚੋਂ ਇਹ ਮੱਖਣ ਦੇ ਵਿੱਚੋਂ ਬਾਅਦ 'ਚ ਦੁੱਧ ਬਚਿਆ, ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ, ਇੱਥੇ ਰੱਖ ਦਿੰਦੇ ਹਾਂ ਤੇ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਗਰਮ ਕਰਦੇ ਹਾਂ। ਇਹਨੂੰ ਹਿਲਾ ਲਾਂਗੇ ਤਾਂ ਜੋ ਨਾ ਇਹ ਨੀਚੇ ਨਾ ਲੱਗੇ। ਜਦੋਂ ਚੰਗੀ ਤਰ੍ਹਾਂ ਗਰਮ ਹੋ ਗਿਆ ਨਾ, ਇਹ ਆਪਣੇ ਆਪ ਹੀ ਫਟ ਜੂਗਾ। ਜੇ ਬਾਈ ਚਾਂਸ ਨਹੀਂ ਵੀ ਫਟਦਾ, ਤੁਸੀਂ ਇਹਦੇ ਵਿੱਚ ਵਿਨੀਗਰ ਪਾ ਸਕਦੇ ਆ। ਇਹਨੂੰ ਹੁਣ ਆਪਾਂ ਰੱਖ ਦਿੰਦੇ ਹਾਂ ਸੁਬਾਹ ਪਰੌਂਠਿਆਂ ਵਾਸਤੇ ਫਰਿੱਜ 'ਚ। ਜੇ ਤੁਹਾਨੂੰ ਇਦਾਂ ਲੱਗਦਾ ਵੀ ਤੁਹਾਨੂੰ, ਮੈਂ ਨੇੜੇ ਕਰਕੇ ਦਿਖਾਉਂਦੀ ਹਾਂ। ਜਿਵੇਂ ਹੁਣ ਇਹ ਹੈਗਾ, ਜਿੰਨਾ ਆਪਾਂ ਮੱਖਣ ਕੱਢਿਆ, ਇਹ ਉਸ ਤੋਂ ਥੋੜ੍ਹਾ ਜਿਹਾ ਘੱਟ ਪਨੀਰ ਇੰਨਾ ਸਾਰਾ ਨਿਕਲਿਆ ਹੋਊਗਾ ਆਪਣਾ। ਜਿਵੇਂ ਮੱਖਣ ਇੰਨਾ ਨਿਕਲਿਆ ਤਾਂ ਪਨੀਰ ਇੰਨਾ ਨਿਕਲੂਗਾ। ਇਸ ਟਾਈਮ ਜੇ ਤੁਹਾਨੂੰ ਪਨੀਰ ਦੀ ਜ਼ਿਆਦਾ ਜ਼ਰੂਰਤ ਹੈਗੀ ਹੈ ਵੀ ਤੁਹਾਨੂੰ ਵੱਧ ਚਾਹੀਦਾ, ਤਾਂ ਤੁਸੀਂ ਇਹਦੇ ਵਿੱਚ ਇੱਕ ਗਲਾਸ ਦੁੱਧ ਦਾ ਹੋਰ ਪਾ ਸਕਦੇ ਆ ਤੇ ਫਿਰ ਤੁਹਾਡਾ ਪਨੀਰ ਇੱਕ ਗਲਾਸ, ਦੋ ਗਲਾਸ, ਉਹ ਤੁਹਾਡੀ ਮਰਜ਼ੀ ਆ, ਇਸੇ ਦੇ ਵਿੱਚ ਪਾ ਸਕਦੇ, ਬਹੁਤ ਵਧੀਆ ਪਨੀਰ ਨਿਕਲਦਾ।
ਆਹ ਦੇਖੋ ਜੀ, ਹੁਣ ਆਪਣਾ ਇਹ ਥੋੜਾ ਥੋੜਾ ਫਟਣਾ ਸ਼ੁਰੂ ਹੋ ਗਿਆ। ਆਪਾਂ 2 ਕੁ ਚਮਚੇ ਪਾਣੀ ਦੇ ਪਾਏ ਤੇ ਅੱਧਾ ਕੁ ਚਮਚਾ ਆਪਾਂ ਵਿਨੀਗਰ ਦਾ ਪਾਇਆ। ਇਹ ਚੰਗੀ ਤਰ੍ਹਾਂ ਫਟ ਜੂ, ਵੈਸੇ ਤਾਂ ਫਟ ਤਾਂ ਇਸੇ ਨਾਲ ਹੀ ਜਾਊਗਾ। ਥੋੜਾ ਜਿਹਾ ਪਾ ਦਿੰਨੇ ਆ ਕਿ ਚੰਗੀ ਤਰ੍ਹਾਂ ਇਹ ਫਟ ਜੇ। ਅੱਧਾ ਚਮਚਾ ਹੀ ਪਾਇਆ ਮੈਂ ਵਿਨੀਗਰ ਦਾ ਤੇ 2 ਚਮਚੇ ਪਾਣੀ 'ਚ ਪਾ ਕੇ ਨਾ ਤੇ ਫਿਰ ਇਹਨੂੰ ਪਾ ਦਿਓ। ਆਹ ਦੇਖੋ ਜੀ, ਕਿੰਨਾ ਵਧੀਆ ਫਟ ਗਿਆ, ਬੌਲੀ ਵਾਂਗੂ ਬਣ ਗਿਆ। ਤੇ ਹੁਣ ਆਪਾਂ ਨਾ, ਮੈਂ ਇਹਨੂੰ ਇੱਥੇ ਹੀ ਬੰਦ ਕਰ ਦੂੰਗੀ, ਕਿਉਂਕਿ ਆਪਣੇ ਸੇਕ ਨਾਲ ਇਹ ਚੰਗੀ ਤਰ੍ਹਾਂ ਇਹਦਾ ਨਾ ਪਾਣੀ ਅਲੱਗ ਹੋ ਜਾਊਗਾ ਤੇ ਪਨੀਰ ਅਲੱਗ ਹੋ ਜਾਊਗਾ। ਜੇ ਜ਼ਿਆਦਾ ਚਿਰ ਆਪਾਂ ਇਹਨੂੰ ਕਰੀ ਗਏ ਤਾਂ ਫਿਰ ਇਹ ਪਨੀਰ ਨਾ ਉਦਾਂ ਦਾ ਸੌਫਟ ਨਹੀਂ ਚੰਗੀ ਤਰ੍ਹਾਂ ਬਣਨਾ। ਨਹੀਂ ਤਾਂ ਹੁਣ ਬਸ ਇਹਨੂੰ ਐਂ ਹੀ ਬੰਦ ਕਰਤਾ, ਬੰਦ ਕਰਕੇ ਤੇ ਬਸ ਮੈਂ ਇਹਨੂੰ 2-3 ਮਿੰਟਾਂ ਬਾਅਦ ਫਿਰ ਇਹਨੂੰ ਵਾਸ਼ ਕਰ ਦੂੰਗੀ। ਆਹ ਦੇਖੋ ਜੀ, ਆਪਾਂ ਨਾ ਪਨੀਰ ਚੰਗੀ ਤਰ੍ਹਾਂ ਛਾਣ ਲਿਆ, ਇਹ ਇੰਨਾ ਆਪਣਾ ਪਨੀਰ ਨਿਕਲਿਆ। ਤੇ ਇਹਨੂੰ ਮੈਂ ਮਲਮਲ ਦੇ ਕੱਪੜੇ ਦੇ ਵਿੱਚ ਇਸ ਤਰ੍ਹਾਂ ਵਲੇਟ ਦੂੰਗੀ। ਇਹਦੇ ਉੱਤੇ ਥੋੜਾ ਜਿਹਾ ਕੋਈ ਭਾਰ ਦੇ ਦਿਆਂਗੇ ਇਸ ਤਰ੍ਹਾਂ ਕਰਕੇ। ਐਕਸਟਰਾ ਪਾਣੀ ਜਿਹਾ ਥੋੜਾ ਜਿਹਾ ਨਿਕਲ ਗਿਆ ਤੇ ਮੈਂ ਨਾ ਇਸ ਪਾਣੀ ਨੂੰ ਡੋਲ ਦਿੰਨੀ ਆ। ਇਹਨੂੰ ਹੁਣ ਇੱਥੇ ਹੀ ਰੱਖ ਲੈਂਦੇ ਹਾਂ ਆਪਾਂ ਚੰਗੀ ਤਰ੍ਹਾਂ। ਇਸ ਤਰ੍ਹਾਂ ਕਰ ਲਿਆ ਤੇ ਇਹਨੂੰ ਮੈਂ ਉੱਤੇ ਕੋਈ ਭਾਰ ਦੇ ਦਿੰਨੀ ਹਾਂ। ਇਹ ਆਪਣਾ ਰੋਟੀ ਪਕਾਉਣ ਵਾਲਾ ਚਕਲਾ ਆਪਾਂ ਇਹ ਉੱਤੇ ਦੇ ਦਿੰਨੇ ਆ। ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਇਹਦੇ ਉੱਤੇ ਜਦੋਂ ਭਾਰ ਆ ਗਿਆ ਨਾ, ਤੇ ਆਪਣਾ ਪਨੀਰ ਨਿਕਲ ਜੂਗਾ।